ਕਾਲਾ ਸੁਰਮਾ ਇੱਕ ਚਾਂਦੀ ਦੀ ਸੁਰਮੇ ਦਾਨੀ ਨਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ।
ਘਰ ਘਰ ਦੇ ਵਿੱਚ ਜੇਕਰ ਗੱਲ ਕਰੇ ਨਾ ਤਾਂ ਕਹਿੰਦਾ ਕਿ ਪਿਆਰ ਹੋਵੇ ਤਾਂ Sardool Sikander ਤੇ Amar Noorie.
ਕਿਉਂਕਿ ਅਸੀਂ ਇੱਕੋ ਹੀ ਰੂਹ ਆ ਔਰ ਦੋ ਸ਼ਰੀਰਾਂ ਦੇ ਵਿੱਚ ਅਸੀਂ ਸੀਗੇ, ਰੂਹ ਇੱਕੋ ਹੀ ਸੀ, ਰੱਬ ਨੇ ਉਹ ਅੱਧੀ ਅੱਧੀ ਕਰਕੇ ਦੋ ਸ਼ਰੀਰਾਂ 'ਚ ਪਾਤੀ।
ਜੀ।
ਸੋ ਮੈਂ ਸਰਦੂਲ ਆ, ਸਰਦੂਲ ਨੂਰੀ ਆ।
ਇੱਕ ਤੇਰਾ ਹਾਏ ਨੱਚਣਾ, ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ।
ਮੁਹੱਬਤ ਜਿੱਥੇ ਸੱਚੀ ਆ ਉੱਥੇ ਸਮਰਪਣ ਆ ਸਭ ਕੁਝ। ਜਿਹਨੂੰ ਤੁਸੀਂ ਮੁਹੱਬਤ ਕਰਦੇ ਹੋ, ਜਿਹੜਾ ਤੁਹਾਡਾ ਮਹਿਬੂਬ ਆ, ਫਿਰ ਸਭ ਕੁਝ ਉਸੇ ਦਾ ਹੀ ਆ। ਸਰਦੂਲ ਲਈ ਤਾਂ ਮੈਂ ਕਿੰਨੇ ਜਨਮ ਲਵਾਂ, ਹਰ ਜਨਮ ਉਹਦੇ ਤੇ ਨਿਛਾਵਰ ਕਰ ਦੇਵਾਂ।
ਬਹੁਤ ਲੋਕ ਪਿਆਰ ਕਰਦੇ ਐ, ਕੀ ਰੀਜ਼ਨ ਸਮਝਦੇ ਹੋ ਪਿਆਰ ਦਾ? ਇੰਨਾ ਤੁਸੀਂ ਨਾਮ ਬਣਾਇਆ, ਪੰਜਾਬ ਦੇ ਲੋਕ, ਕੁੜੀਆਂ ਅੱਜ ਤੁਸੀਂ ਦੇਖਿਆ ਕਿੱਦਾਂ ਚੀਕਾਂ ਮਾਰ ਕੇ ਕਹਿ ਰਹੀਆਂ ਸੀ ਸਾਡੀ ਫੋਟੋ ਹੋ ਜੇ ਬਸ।
ਮੁਹੱਬਤ ਹੀ ਤਾਂ ਮਿਲਦੀ ਨਹੀਂ ਹੈਗੀ, ਸਾਰਾ ਕੁਝ ਮਿਲਦਾ ਜਹਾਨ ਤੇ, ਸਭ ਕੁਝ ਫੇਕ ਆ, ਸਿਰਫ ਇੱਕ ਮੁਹੱਬਤ ਹੀ ਸੱਚੀ ਆ ਤੇ ਜਿਹਨੂੰ ਉਹ ਮਿਲ ਜਵੇ ਉਹ ਤਾਂ ਪਾਰ ਆ ਨਾ, ਫਿਰ ਉਹ ਬਹੁਤ ਖੁਸ਼ਕਿਸਮਤ ਆ।
ਬਿਲਕੁਲ।
ਜਿੱਥੇ ਜਿਸ ਘਰ ਦੇ ਵਿੱਚ ਔਰਤ ਹੱਸਦੀ ਆ ਉਹ ਘਰ ਬਹੁਤ ਬੁਲੰਦੀਆਂ ਤੇ ਜਾਂਦੇ ਨੇ।
ਜੀ।
ਜਿਸ ਘਰ ਦੇ ਵਿੱਚ ਔਰਤ ਦੀ, ਧੀ ਦੀ, ਭੈਣ ਦੀ, ਨੂੰਹ ਦੀ ਨਿਰਾਦਰੀ ਹੁੰਦੀ ਆ, ਉਹ ਘਰ ਗਰਕ ਜਾਂਦੇ ਆ ਬਹੁਤ ਛੇਤੀ,
ਸੁੰਨੇ ਹੋ ਜਾਂਦੇ ਘਰ, ਕਾਂ ਬੋਲਣ ਲੱਗ ਜਾਂਦੇ ਨੇ ਜੇ ਘਰ ਧੀ ਨਾ ਹੋਵੇ।
ਸੁੰਨੇ। ਸਹੀ ਗੱਲ ਆ, ਸੁੰਨੇ ਹੋ ਜਾਂਦੇ ਆ।
ਜੀ।
ਔਰ ਇਸ ਕਰਕੇ ਮੈਂ ਇਹ ਕਹਿੰਦੀ ਆ ਕਿ ਧੀਆਂ ਦਾ ਸਤਿਕਾਰ ਕਰਿਆ ਕਰੋ। ਜਦੋਂ ਤੁਹਾਡੇ ਘਰੇ ਧੀ ਜੰਮਦੀ ਆ, ਬਹੁਤ ਖੁਸ਼ੀਆਂ ਮਨਾਇਆ ਕਰੋ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਕਿ ਸਾਡੇ ਘਰੇ ਧੀ ਜੰਮੀ ਆ।
ਤੇ ਸਾਡੇ ਨਾਲ Amar Noorie ਮੌਜੂਦ ਨੇ, ਨਾਮ ਜਿਸਦਾ ਇੰਨਾ ਸੋਹਣਾ ਹੋਏਗਾ ਤੇ ਪੰਜਾਬ ਦੀ ਸਾਡੀ ਸ਼ਾਨ ਨੇ। ਮੈਮ, ਬਹੁਤ ਲੋਕ ਪਿਆਰ ਕਰਦੇ ਐ, ਕੀ ਰੀਜ਼ਨ ਸਮਝਦੇ ਹੋ ਪਿਆਰ ਦਾ? ਇੰਨਾ ਤੁਸੀਂ ਨਾਮ ਬਣਾਇਆ, ਪੰਜਾਬ ਦੇ ਲੋਕ, ਕੁੜੀਆਂ ਅੱਜ ਤੁਸੀਂ ਦੇਖਿਆ ਕਿੱਦਾਂ ਚੀਕਾਂ ਮਾਰ ਕੇ ਕਹਿ ਰਹੀਆਂ ਸੀ ਸਾਡੀ ਫੋਟੋ ਹੋ ਜੇ ਬਸ ਕਿਸੇ ਤਰ੍ਹਾਂ।
Thank you so much. ਅਸਲ ਦੇ ਵਿੱਚ ਇਹ ਪਰਮਾਤਮਾ ਦੀ ਕਿਰਪਾ ਹੁੰਦੀ ਆ ਜਿਹਦੇ ਉੱਤੇ, ਜਾਂ ਉਹ ਮਾਲਕ ਦੀ ਰਹਿਮ ਹੋ ਜਾਵੇ ਜਾਂ ਕਿਸੇ ਬਜ਼ੁਰਗ ਦਾ ਆਸ਼ੀਰਵਾਦ ਹੋ ਜਾਵੇ, ਫਿਰ ਇੱਦਾਂ ਦੀ ਮੁਹੱਬਤ ਮਿਲਦੀ ਆ। ਜਦੋਂ ਇੱਦਾਂ ਦੀ ਮੁਹੱਬਤ ਮਿਲਦੀ ਆ ਤਾਂ ਬਹੁਤ ਖੁਸ਼ੀ ਹੁੰਦੀ ਆ, ਐਨਰਜੀ ਮਿਲਦੀ ਆ ਤੁਹਾਨੂੰ, ਕਿਉਂਕਿ ਮੁਹੱਬਤ ਹੀ ਤਾਂ ਮਿਲਦੀ ਨਹੀਂ ਹੈਗੀ, ਸਾਰਾ ਕੁਝ ਮਿਲਦਾ ਜਹਾਨ ਤੇ, ਸਭ ਕੁਝ ਫੇਕ ਆ, ਸਿਰਫ ਇੱਕ ਮੁਹੱਬਤ ਹੀ ਸੱਚੀ ਆ ਤੇ ਜਿਹਨੂੰ ਉਹ ਮਿਲ ਜਵੇ ਉਹ ਤਾਂ ਪਾਰ ਆ ਨਾ, ਫਿਰ ਉਹ ਬਹੁਤ ਖੁਸ਼ਕਿਸਮਤ ਆ।
ਬਿਲਕੁਲ।
ਮੈਂ ਇਸ ਲਈ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਬਹੁਤ ਮੁਹੱਬਤ ਰੱਬ ਨੇ ਮੇਰੀ ਝੋਲੀ 'ਚ ਪਾਈ ਆ। ਮੈਨੂੰ ਜਿਵੇਂ ਮੇਰਾ ਅੰਦਰ ਜਿਹੜਾ ਦਰਦ ਹੈਗਾ ਏ, ਉਹ ਜਦ ਮੈਂ ਨਾ ਲੋਕਾਂ 'ਚ ਆਉਂਦੀ ਆ ਇਹਨਾਂ ਦਾ ਪਿਆਰ ਉਹ ਮੇਰੇ ਦਰਦ ਦੇ ਉੱਤੇ, ਮੇਰੇ ਜ਼ਖਮ ਜਿਹੜੇ ਦਰਦ ਦੇ ਆ ਦਿਲ ਤੇ, ਉਹ ਮਰਹਮ ਦਾ ਕੰਮ ਕਰਦੇ ਨੇ।
ਤੁਸੀਂ ਜਿਵੇਂ ਕਿਹਾ ਕਿ ਮੁਹੱਬਤ ਬਹੁਤ ਔਖੀ ਹੈ ਮਿਲਣੀ, ਪਰ ਤੁਹਾਡੀ ਤੇ ਸਰਦੂਲ ਜੀ ਦੀ ਜੇਕਰ ਕੋਈ ਗੱਲਬਾਤ ਕਰੇ ਤਾਂ ਮੁਹੱਬਤ ਦਾ ਸਭ ਤੋਂ ਵੱਡਾ ਜਿਹੜਾ ਕਹਿ ਲਓ ਐਗਜ਼ਾਮਪਲ ਤੁਸੀਂ ਦੋਨੋਂ ਹੋ। ਤੁਹਾਡੇ ਦੋਨਾਂ ਦੇ ਪਿਆਰ ਦੇ ਵਿੱਚ ਇੰਨੀ ਕੁ ਰੂਹਾਨੀਅਤ ਦੇਖਣ ਨੂੰ ਮਿਲੀ ਸਾਨੂੰ। ਘਰ ਘਰ ਦੇ ਵਿੱਚ ਜੇਕਰ ਗੱਲ ਕਰੇ ਨਾ ਤਾਂ ਕਹਿੰਦਾ ਕਿ ਪਿਆਰ ਹੋਵੇ ਤਾਂ Sardool Sikander ਤੇ Amar Noorie ਵਰਗਾ।
ਇਹ ਪਰਮਾਤਮਾ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ। ਉਹਨੇ ਅਸੀਂ ਦੋ ਹੈ ਹੀ ਨਹੀਂ ਗੇ। ਸਾਡੀ ਮੁਹੱਬਤ ਇਸ ਕਰਕੇ ਇੰਨੀ ਜ਼ਿਆਦਾ ਹੈ ਕਿਉਂਕਿ ਅਸੀਂ ਇੱਕੋ ਹੀ ਰੂਹ ਆ ਔਰ ਦੋ ਸ਼ਰੀਰਾਂ ਦੇ ਵਿੱਚ ਅਸੀਂ ਸੀਗੇ। ਰੂਹ ਇੱਕੋ ਹੀ ਸੀ, ਰੱਬ ਨੇ ਉਹ ਅੱਧੀ ਅੱਧੀ ਕਰਕੇ ਦੋ ਸ਼ਰੀਰਾਂ 'ਚ ਪਾਤੀ।
ਜੀ।
ਸੋ ਮੈਂ ਸਰਦੂਲ ਆ, ਸਰਦੂਲ ਨੂਰੀ ਆ।
ਜਿਵੇਂ ਤੁਸੀਂ ਕਿਹਾ ਕਿ ਤੁਸੀਂ ਦੋਨੋਂ ਇੱਕ ਹੋ ਤੇ ਆਪਣੇ ਜੇ ਘਰ ਜੇ ਤੁਹਾਨੂੰ ਮੈਂ ਮਾੜਾ ਜਿਹਾ ਪਿੰਚ ਵੀ ਕਰਾਂ ਨਾ ਤਾਂ ਦਰਦ ਹੁੰਦੀ, ਤੁਸੀਂ ਤਾਂ ਆਪਣਾ ਇੱਕ ਅੰਗ ਉਹਨਾਂ ਨੂੰ ਦਾਨ ਕੀਤਾ। ਉਹ ਚੀਜ਼ਾਂ ਜਿਹੜੀਆਂ ਅਸੀਂ ਜਦੋਂ ਸੁਣਦੇ ਆ ਨਾ ਤਾਂ ਹੈਰਾਨੀ ਹੁੰਦੀ ਵੀ ਇਹੋ ਜਿਹਾ ਪਿਆਰ ਵੀ ਸਾਨੂੰ ਕਦੀ ਦੇਖਣ ਨੂੰ ਮਿਲੇਗਾ।
ਕਿਉਂਕਿ ਜਿਹੜੀ ਮੁਹੱਬਤ ਆ ਨਾ, ਉਹ ਫਿਦਾ ਹੋਣਾ ਜਾਣਦੀ ਆ, ਉਹ ਝੁਕਣਾ ਜਾਣਦੀ ਆ, ਉਹ ਆਪਣੇ ਆਪ ਨੂੰ ਮਿਟਾਉਣਾ ਜਾਣਦੀ ਆ। ਮੁਹੱਬਤ ਜਿੱਥੇ ਸੱਚੀ ਆ ਉੱਥੇ ਸਮਰਪਣ ਆ ਸਭ ਕੁਝ। ਜਿਹਨੂੰ ਤੁਸੀਂ ਮੁਹੱਬਤ ਕਰਦੇ ਹੋ, ਜਿਹੜਾ ਤੁਹਾਡਾ ਮਹਿਬੂਬ ਆ, ਫਿਰ ਸਭ ਕੁਝ ਉਸੇ ਦਾ ਹੀ ਆ।
ਜੀ।
ਇੱਕ ਇੱਕ ਅੰਗ ਅੰਗ, ਇੱਕ ਇੱਕ ਰੋਮ ਰੋਮ ਉਹਦਾ ਹੈ ਨਾ, ਜਿਹਨੂੰ ਤੁਸੀਂ ਮੁਹੱਬਤ ਕਰਦੇ, ਜਿਹੜਾ ਤੁਹਾਡਾ ਮਹਿਬੂਬ ਆ। ਸੋ ਇਹ ਤਾਂ ਇੱਕ ਅੰਗ ਦੀ ਗੱਲ ਆ, ਮੈਂ ਤਾਂ ਆਪਣੇ ਆਪ ਨੂੰ ਸਾਰੇ ਨੂੰ ਸਮਰਪਿਤ, ਸਰਦੂਲ ਲਈ ਤਾਂ ਮੈਂ ਕਿੰਨੇ ਜਨਮ ਲਵਾਂ, ਹਰ ਜਨਮ ਉਹਦੇ ਤੇ ਨਿਛਾਵਰ ਕਰ ਦੇਵਾਂ।
ਜੀ, ਇਹ ਪਿਆਰ ਜਿਹੜਾ ਦੇਖਣ ਨੂੰ ਮਿਲਿਆ, ਹੁਣ ਤੁਸੀਂ ਜਦੋਂ ਐਂਟਰੀ ਕੀਤੀ ਤੁਹਾਡਾ ਗਾਣਾ ਵੱਜਿਆ, ਉਹਦੀ ਲਾਈਨ ਜੇ ਤੁਸੀਂ ਸੁਣਾਉਣਾ ਚਾਹੋ ਸਾਡੀ ਆਡੀਅੰਸ ਨੂੰ ਕੁਝ।
ਨਛੱਤਰਾ ਲੈ ਵੇ।
ਹਾਂਜੀ ਹਾਂਜੀ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ, ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾ ਨੀ ਨਿੱਕੀ ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ। ਨਛੱਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ।
ਬਹੁਤ ਖੂਬ। ਮੈਮ, ਕੁੜੀਆਂ ਅੱਜ ਆਈਆਂ, ਉਹਨਾਂ ਵਾਸਤੇ ਕੋਈ ਸੁਨੇਹਾ ਸੋਹਣਾ ਜਿਹਾ ਕਹਿ ਦਿਓ।
ਬਸ ਕੁੜੀਆਂ ਤਾਂ ਕੁੜੀਆਂ ਨੇ, ਕਿਉਂਕਿ ਇਹ ਦੁਰਗਾ ਦਾ ਰੂਪ ਆ, ਇਹ ਲਕਸ਼ਮੀ ਦਾ ਰੂਪ ਆ। ਜਿਸ ਘਰ ਦੇ ਵਿੱਚ ਕੁੜੀਆਂ ਨੇ, ਜਿਸ ਵਿਹੜੇ 'ਚ ਕੁੜੀਆਂ ਹੱਸਦੀਆਂ ਮੁਸਕਰਾਉਂਦੀਆਂ ਨੇ, ਉਹ ਵਿਹੜੇ ਬਹੁਤ ਭਾਗਾਂ ਵਾਲੇ ਆ। ਉਹ ਘਰ ਬਹੁਤ ਚੜ੍ਹਦੀਆਂ ਕਲਾਂ ਦੇ ਵਿੱਚ ਤਰੱਕੀਆਂ ਤੇ ਜਾਂਦੇ ਨੇ। ਜਿੱਥੇ ਜਿਸ ਘਰ ਦੇ ਵਿੱਚ ਔਰਤ ਹੱਸਦੀ ਆ, ਉਹ ਘਰ ਬਹੁਤ ਬੁਲੰਦੀਆਂ ਤੇ ਜਾਂਦੇ ਨੇ।
ਜੀ।
ਜਿਸ ਘਰ ਦੇ ਵਿੱਚ ਔਰਤ ਦੀ, ਧੀ ਦੀ, ਭੈਣ ਦੀ, ਨੂੰਹ ਦੀ ਨਿਰਾਦਰੀ ਹੁੰਦੀ ਆ, ਉਹ ਘਰ ਗਰਕ ਜਾਂਦੇ ਆ ਬਹੁਤ ਛੇਤੀ।
ਸੁੰਨੇ ਹੋ ਜਾਂਦੇ ਘਰ, ਕਾਂ ਬੋਲਣ ਲੱਗ ਜਾਂਦੇ ਨੇ ਜੇ ਘਰ ਧੀ ਨਾ ਹੋਵੇ।
ਸੁੰਨੇ, ਸਹੀ ਗੱਲ ਆ, ਸੁੰਨੇ ਹੋ ਜਾਂਦੇ ਆ।
ਜੀ।
ਔਰ ਇਸ ਕਰਕੇ ਮੈਂ ਇਹ ਕਹਿੰਦੀ ਆ ਕਿ ਧੀਆਂ ਦਾ ਸਤਿਕਾਰ ਕਰਿਆ ਕਰੋ। ਜਦੋਂ ਤੁਹਾਡੇ ਘਰੇ ਧੀ ਜੰਮਦੀ ਆ, ਬਹੁਤ ਖੁਸ਼ੀਆਂ ਮਨਾਇਆ ਕਰੋ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਕਿ ਸਾਡੇ ਘਰੇ ਧੀ ਜੰਮੀ ਆ, ਦੁਰਗਾ ਦਾ ਰੂਪ ਆਈ ਆ, ਲਕਸ਼ਮੀ ਦਾ ਰੂਪ ਆਈ ਆ।
ਜੀ।
ਸੋ ਧੀਆਂ ਨੂੰ ਸਤਿਕਾਰ ਦਿਓ, ਕਿਉਂਕਿ ਇਸੇ ਨਾਲ ਹੀ ਵਧੀਆ ਸਮਾਜ ਨੂੰ ਸਿਰਜਣਾ ਦੇਣੀ ਆ, ਘਰ ਨੂੰ ਸ਼ਿੰਗਾਰਨਾ ਹੈ, ਘਰ ਦੇ ਵਿੱਚ ਰੌਣਕਾਂ ਲਾਉਣੀਆਂ ਨੇ।
ਜੇ ਧੀ ਨਾ ਹੁੰਦੀ, ਔਰਤ ਨਾ ਹੁੰਦੀ, ਤਾਂ ਸੰਤ ਮਹਾਪੁਰਸ਼ ਇਹ ਨਾ ਹੁੰਦੇ, ਗੁਰੂ ਨਾ ਹੁੰਦੇ, ਪੀਰ ਨਾ ਹੁੰਦੇ, ਪੈਗੰਬਰ ਨਾ ਹੁੰਦੇ ਔਰ ਇਹ ਪ੍ਰਕਿਰਤੀ ਨਾ ਹੁੰਦੀ, ਇਹ ਧਰਤੀ ਨਾ ਹੁੰਦੀ, ਇਹ ਸਭ ਕੁਝ ਨਾ ਹੁੰਦਾ ਜੇ ਔਰਤ ਨਾ ਹੁੰਦੀ।
ਕੋਈ ਜੀ।
ਔਰਤ ਹੈ, ਉਹ ਜੱਗ ਜਨਨੀ ਆ, ਤਾਂ ਇਹ ਸਾਰਾ ਪਸਾਰਾ ਹੈ, ਤਾਂ ਇਹ ਸਾਰਾ ਕੁਝ ਆ।
ਜੀ, ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਬਹੁਤ ਚੰਗਾ ਲੱਗਿਆ। Thank you so much.